ਬਾਈ ਜੀ, ਨਾਂ ਕੀ ਹੈ ਤੁਹਾਡਾ?
ਨਾਂ ਜਗਤਾਰ ਸਿੰਘ।
ਹਾਂਜੀ?
ਜਗਤਾਰ ਸਿੰਘ।
ਜਗਤਾਰ ਸਿੰਘ। ਅੱਛਾ, ਨੀਰੂ ਬਾਜਵਾ ਦਾ ਪਿੰਡ ਇਹੀ ਆ?
ਨੀਰੂ ਬਾਜਵਾ ਦਾ ਪਿੰਡ ਹੀ ਹੈ, ਡੋਡ ਪਿੰਡ ਹੀ ਹੈ, ਡੋਡ।
ਠੀਕ ਹੈ। ਅੱਛਾ, ਤੇ ਉਹ ਡੋਡ ਆਈ ਹੈ ਕਦੇ ਕਿ ਨਹੀਂ ਆਈ ਹੁਣ ਕਦੇ?
ਡੋਡ।
ਆਈ ਹੈ, ਆਈ ਹੈ, ਆਈ ਹੈ ਆਪਣੇ ਪਿੰਡ।
ਅੱਛਾ, ਆ ਕੇ ਗਈ।
ਸ਼ਾਇਦ ਆਈ ਹੋ, ਸਾਨੂੰ ਨਹੀਂ ਪਤਾ ਲੱਗਿਆ, ਅਸੀਂ ਇੱਥੇ ਬਾਹਰ ਰਹਿੰਦੇ ਹਾਂ।
ਅੱਛਾ, ਤੁਹਾਡੇ ਪਿੰਡ ਦੀ ਕੁੜੀ ਹੈ, ਇੰਨੇ ਵੱਡੇ ਪੱਧਰ ਤੇ ਉਹਨੇ ਨਾਂ ਰੋਸ਼ਨ ਕੀਤਾ ਹੈਗਾ, ਤਾਂ ਮਤਲਬ ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ?
ਬਹੁਤ ਜ਼ਿਆਦਾ।
ਸਾਨੂੰ ਬਹੁਤ ਜ਼ਿਆਦਾ ਮਾਣ ਹੈ ਜੀ।
ਪਹਿਲਾਂ ਦੂਰ ਤੱਕ ਨਾ ਚਮਕੇ ਟੁੱਟ
ਆ ਗਿਆ ਬਾਈ ਜੀ ਤੁਹਾਡਾ?
ਸੁਖਬੀਰ ਸਿੰਘ ਹੈ ਵੀਰ ਜੀ।
ਅੱਛਾ, ਪਿੰਡ ਡੋਡ ਹੈ।
ਪਿੰਡ ਡੋਡ ਜੀ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ। ਤੇ ਕੀ ਕਹਿਣਾ ਚਾਹੋਗੇ, ਨੀਰੂ ਬਾਜਵਾ ਜਿਹੜਾ ਹੈਗਾ ਤੁਹਾਡੇ ਪਿੰਡ ਦੀ ਜੇ ਕੁੜੀ ਹੈਗੀ ਆ?
ਬਹੁਤ ਵਧੀਆ ਕੁੜੀ ਹੈ ਜੀ।
ਅੱਛਾ।
ਪਿੰਡ ਦਾ ਨਾਮ ਬਹੁਤ ਉੱਚਾ ਕੀਤਾ ਹੈ। ਬਹੁਤ ਖੁਸ਼ੀ ਹੈ ਮਾਣ ਵਾਲੀ ਗੱਲ।
ਤੇ ਪਿੰਡ ਕਦੇ ਗੇੜਾ ਗੂੜਾ ਮਾਰਿਆ ਕਦੇ?
ਇਹ ਸਾਲ ਡੇਢ ਸਾਲ ਹੋਇਆ ਸੀ ਬਾਈ ਜੀ ਪਿੰਡੋਂ।
ਆ ਕੇ ਗਏ।
ਆ ਕੇ ਗਏ, ਹਾਂਜੀ।
ਠੀਕ ਹੈ। ਤੇ ਉਹਨਾਂ ਦੇ ਪਰਿਵਾਰ ਚੋਂ ਹੈ ਉਹ ਉਹਨਾਂ
ਹਾਂ, ਪਰ ਸਾਰੇ ਹੈਗੇ ਜੀ, ਪਿੰਡ 'ਚ ਹੈਗੇ ਆ, ਪਿਛਲੇ ਆਪਣੇ ਅੰਦਰਲੇ ਗੁਰਦੁਆਰੇ ਕੋਲ ਘਰ ਉਹਨਾਂ ਦਾ ਪੁਰਾਣਾ।
ਅੱਛਾ।
ਹੁਣ ਤਾਂ ਵੈਸੇ ਕਿਸੇ ਨੇ ਲੈ ਲਿਆ ਮੁੱਲ ਉਹ। ਉਹ ਉੱਥੇ ਜੱਦੀ ਜਿਹਾ ਘਰ ਹੈਗਾ ਸੀ ਉਹਨਾਂ ਦੇ ਪਹਿਲਾਂ।
ਠੀਕ ਹੈ, ਠੀਕ ਹੈ। ਤੇ ਬਾਜਵਾ ਦੇ ਕਿੰਨੇ ਘਰ ਹੈਗੇ ਤੁਹਾਡੇ ਪਿੰਡ?
ਇੱਥੇ ਹੋਣਗੇ 25-30 ਹੋਣਗੇ, 25-30 ਘਰ ਹੈਗੇ ਜੀ।
ਅੱਛਾ, 25-30 ਘਰ ਹੈਗੇ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਤੁਹਾਡਾ ਕੀ ਨਾਂ ਹੈ?
ਦੱਸ ਦੇ ਬੇਟਾ।
ਨਾਂ ਕੀ ਹੈ?
ਆਸ਼ੀਸ਼ ਕੌਰ। ਕਾ ਮੇਰਾ ਨਾਂ ਆਸ਼ੀਸ਼ ਕੌਰ।
ਅਸੀਸ ਕੌਰ?
ਆਸ਼ੀਸ਼ ਕੌਰ, ਦੱਸ ਦੇ ਪੁੱਤ, ਆਸ਼ੀਸ਼ ਕੌਰ। ਦਾਲ ਕਾਹਦੀ ਬਣਾਈ ਪੁੱਤ ਆਪਾਂ?
ਹੈਂ?
ਮੂੰਗੀ ਛੋਲੇ।
ਆ ਗਿਆ ਬਾਈ ਜੀ ਤੁਹਾਡਾ?
ਸੁਖਬੀਰ ਸਿੰਘ ਹੈ ਵੀਰ ਜੀ।
ਅੱਛਾ, ਪਿੰਡ ਡੋਡ ਹੈ।
ਪਿੰਡ ਡੋਡ ਜੀ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ। ਤੇ ਕੀ ਕਹਿਣਾ ਚਾਹੋਗੇ, ਨੀਰੂ ਬਾਜਵਾ ਜਿਹੜਾ ਹੈਗਾ ਤੁਹਾਡੇ ਪਿੰਡ ਦੀ ਜੇ ਕੁੜੀ ਹੈਗੀ ਆ?
ਬਹੁਤ ਵਧੀਆ ਕੁੜੀ ਹੈ ਜੀ।
ਅੱਛਾ।
ਪਿੰਡ ਦਾ ਨਾਮ ਬਹੁਤ ਉੱਚਾ ਕੀਤਾ ਹੈ। ਬਹੁਤ ਖੁਸ਼ੀ ਹੈ ਮਾਣ ਵਾਲੀ ਗੱਲ।
ਤੇ ਪਿੰਡ ਕਦੇ ਗੇੜਾ ਗੂੜਾ ਮਾਰਿਆ ਕਦੇ?
ਇਹ ਸਾਲ ਡੇਢ ਸਾਲ ਹੋਇਆ ਸੀ ਬਾਈ ਜੀ ਪਿੰਡੋਂ।
ਆ ਕੇ ਗਏ।
ਆ ਕੇ ਗਏ, ਹਾਂਜੀ।
ਠੀਕ ਹੈ। ਤੇ ਉਹਨਾਂ ਦੇ ਪਰਿਵਾਰ ਚੋਂ ਹੈ ਉਹ ਉਹਨਾਂ
ਹਾਂ, ਪਰ ਸਾਰੇ ਹੈਗੇ ਜੀ, ਪਿੰਡ 'ਚ ਹੈਗੇ ਆ, ਪਿਛਲੇ ਆਪਣੇ ਅੰਦਰਲੇ ਗੁਰਦੁਆਰੇ ਕੋਲ ਘਰ ਉਹਨਾਂ ਦਾ ਪੁਰਾਣਾ।
ਅੱਛਾ।
ਹੁਣ ਤਾਂ ਵੈਸੇ ਕਿਸੇ ਨੇ ਲੈ ਲਿਆ ਮੁੱਲ ਉਹ। ਉਹ ਉੱਥੇ ਜੱਦੀ ਜਿਹਾ ਘਰ ਹੈਗਾ ਸੀ ਉਹਨਾਂ ਦੇ ਪਹਿਲਾਂ।
ਠੀਕ ਹੈ, ਠੀਕ ਹੈ। ਤੇ ਬਾਜਵਾ ਦੇ ਕਿੰਨੇ ਘਰ ਹੈਗੇ ਤੁਹਾਡੇ ਪਿੰਡ?
ਇੱਥੇ ਹੋਣਗੇ 25-30 ਹੋਣਗੇ, 25-30 ਘਰ ਹੈਗੇ ਜੀ।
ਅੱਛਾ, 25-30 ਘਰ ਹੈਗੇ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਤੁਹਾਡਾ ਕੀ ਨਾਂ ਹੈ?
ਦੱਸ ਦੇ ਬੇਟਾ।
ਨਾਂ ਕੀ ਹੈ?
ਆਸ਼ੀਸ਼ ਕੌਰ। ਕਾ ਮੇਰਾ ਨਾਂ ਆਸ਼ੀਸ਼ ਕੌਰ।
ਅਸੀਸ ਕੌਰ?
ਆਸ਼ੀਸ਼ ਕੌਰ, ਦੱਸ ਦੇ ਪੁੱਤ, ਆਸ਼ੀਸ਼ ਕੌਰ। ਦਾਲ ਕਾਹਦੀ ਬਣਾਈ ਪੁੱਤ ਆਪਾਂ?
ਹੈਂ?
ਮੂੰਗੀ ਛੋਲੇ।
ਆ ਗਿਆ ਬਾਈ ਜੀ ਤੁਹਾਡਾ?
ਸੁਖਬੀਰ ਸਿੰਘ ਹੈ ਵੀਰ ਜੀ।
ਅੱਛਾ, ਪਿੰਡ ਡੋਡ ਹੈ।
ਪਿੰਡ ਡੋਡ ਜੀ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ। ਤੇ ਕੀ ਕਹਿਣਾ ਚਾਹੋਗੇ, ਨੀਰੂ ਬਾਜਵਾ ਜਿਹੜਾ ਹੈਗਾ ਤੁਹਾਡੇ ਪਿੰਡ ਦੀ ਜੇ ਕੁੜੀ ਹੈਗੀ ਆ?
ਬਹੁਤ ਵਧੀਆ ਕੁੜੀ ਹੈ ਜੀ।
ਅੱਛਾ।
ਪਿੰਡ ਦਾ ਨਾਮ ਬਹੁਤ ਉੱਚਾ ਕੀਤਾ ਹੈ। ਬਹੁਤ ਖੁਸ਼ੀ ਹੈ ਮਾਣ ਵਾਲੀ ਗੱਲ।
ਤੇ ਪਿੰਡ ਕਦੇ ਗੇੜਾ ਗੂੜਾ ਮਾਰਿਆ ਕਦੇ?
ਇਹ ਸਾਲ ਡੇਢ ਸਾਲ ਹੋਇਆ ਸੀ ਬਾਈ ਜੀ ਪਿੰਡੋਂ।
ਆ ਕੇ ਗਏ।
ਆ ਕੇ ਗਏ, ਹਾਂਜੀ।
ਠੀਕ ਹੈ। ਤੇ ਉਹਨਾਂ ਦੇ ਪਰਿਵਾਰ ਚੋਂ ਹੈ ਉਹ ਉਹਨਾਂ
ਹਾਂ, ਪਰ ਸਾਰੇ ਹੈਗੇ ਜੀ, ਪਿੰਡ 'ਚ ਹੈਗੇ ਆ, ਪਿਛਲੇ ਆਪਣੇ ਅੰਦਰਲੇ ਗੁਰਦੁਆਰੇ ਕੋਲ ਘਰ ਉਹਨਾਂ ਦਾ ਪੁਰਾਣਾ।
ਅੱਛਾ।
ਹੁਣ ਤਾਂ ਵੈਸੇ ਕਿਸੇ ਨੇ ਲੈ ਲਿਆ ਮੁੱਲ ਉਹ। ਉਹ ਉੱਥੇ ਜੱਦੀ ਜਿਹਾ ਘਰ ਹੈਗਾ ਸੀ ਉਹਨਾਂ ਦੇ ਪਹਿਲਾਂ।
ਠੀਕ ਹੈ, ਠੀਕ ਹੈ। ਤੇ ਬਾਜਵਾ ਦੇ ਕਿੰਨੇ ਘਰ ਹੈਗੇ ਤੁਹਾਡੇ ਪਿੰਡ?
ਇੱਥੇ ਹੋਣਗੇ 25-30 ਹੋਣਗੇ, 25-30 ਘਰ ਹੈਗੇ ਜੀ।
ਅੱਛਾ, 25-30 ਘਰ ਹੈਗੇ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਤੁਹਾਡਾ ਕੀ ਨਾਂ ਹੈ?
ਦੱਸ ਦੇ ਬੇਟਾ।
ਨਾਂ ਕੀ ਹੈ?
ਆਸ਼ੀਸ਼ ਕੌਰ।
ਤੇ ਮੇਰਾ ਨਾਂ ਆਸ਼ੀਸ਼ ਕੌਰ।
ਅਸੀਸ ਕੌਰ।
ਆਸ਼ੀਸ਼ ਕੌਰ, ਦਾਦਾ ਪੁੱਤ ਆਸ਼ੀਸ਼ ਕੌਰ। ਦਾਲ ਕਾਹਦੀ ਬਣਾਈ ਪੁੱਤ ਆਪਾਂ?
ਹੈ?
ਮੂੰਗੀ ਛੋਲੇ।